ਵੇ ਰੱਖੀਆਂ ਚੜੇ ਮਹੀਨੇ ਜਾਇਆ ਕਰੋ ਵੇ ਡੁੱਬ ਜਾਣੀਆਂ ਦੇ ਉੱਪਰ, ਬੁਲਾਇਆ ਕਰੋ ਵੇ ਡੁੱਬ ਜਾਣੀਆਂ ਦੇ ਉੱਪਰ।
ਬਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਬ- ਆਈਆਂ ਪਟੋਲਾ ਬਣ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ।
Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਅਵਤਾਰ ਸਿੰਘ ਫਰਵਾਹੀ। ਤੀਆਂ ਦਾ ਤਿਉਹਾਰ ਬੜੇ ਜੋਸ਼ ਸੋਸ਼ ਦੇ ਨਾਲ ਅੱਜ ਮਨਾਇਆ ਜਾ ਰਿਹਾ ਪਿੰਡ ਫਰਵਾਹੀ ਵਿੱਚ। ਅਸੀਂ ਪਿੰਡ ਫਰਵਾਹੀ ਦੇ ਵਿੱਚ ਖੜੇ ਹਾਂ, ਜਿੱਥੇ ਆ ਤੁਸੀਂ ਰੌਣਕਾਂ ਪਿੱਛੇ ਦੇਖ ਰਹੇ ਹੋ। ਵੱਡੀ ਗਿਣਤੀ ਦੇ ਵਿੱਚ ਇੱਥੇ ਕੁੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਵੱਖ-ਵੱਖ ਪਿੰਡਾਂ ਦੇ ਵਿੱਚੋਂ। ਜਿੱਥੇ ਇਹ ਧੀਆਂ ਵਿਆਹੀਆਂ ਗਈਆਂ, ਉੱਥੋਂ ਵੀ ਅੱਜ ਆ ਕੇ ਆਪਣੇ ਪਿੰਡ ਦੇ ਵਿੱਚ, ਆਪਣੇ ਪੇਕੇ ਘਰ ਦੇ ਵਿੱਚ ਰੌਣਕਾਂ ਲਾ ਰਹੀਆਂ ਨੇ। ਇੱਥੇ ਇੱਥੋਂ ਦੀਆਂ ਜਿਹੜੀਆਂ ਅ, ਮਾਤਾ ਨੇ, ਭੈਣਾਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਇਹ ਮਾਹੌਲ ਹੈ, ਅੱਜ ਕਿਸ ਤਰ੍ਹਾਂ ਇਹ ਤੀਆਂ ਦੇ ਤਿਉਹਾਰ ਨੂੰ ਇੰਜੋਏ ਕਰ ਰਹੀਆਂ ਨੇ। ਬਹੁਤ ਬਹੁਤ ਸਵਾਗਤ ਹੈ। ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਪਹਿਲਾਂ ਸਭ ਤੋਂ ਪਹਿਲਾਂ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਹੂੰ
ਦੁਬਾਰਾ ਮੁੜ ਕੇ ਸੱਭਿਆਚਾਰਕ ਪ੍ਰੋਗਰਾਮ ਆ ਰਹੇ ਆ ਪੰਜਾਬ ਦੇ ਵਿੱਚ, ਬਹੁਤ ਵਧੀਆ ਲੱਗ ਰਿਹਾ ਜੀ।
ਹੂੰ। ਅੱਜ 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 ਕੁੜੀਆਂ ਅ, ਦੂਰੋਂ ਆਈਆਂ ਨੇ, ਆਪਦੇ ਪੇਕੇ ਘਰਾਂ ਦੇ ਵਿੱਚੋਂ ਆਈਆਂ ਨੇ, ਕਿਸ ਤਰ੍ਹਾਂ ਦਾ ਸਤਿਕਾਰ ਕੀਤਾ ਗਿਆ ਤੁਹਾਡੇ ਵੱਲੋਂ?
ਸਾਡੇ ਵੱਲੋਂ ਧੀਆਂ ਨੂੰ ਡੱਬਿਆਂ ਨਾਲ, ਬਿਸਕੁਟਾਂ ਨਾਲ ਸਤਿਕਾਰ ਕੀਤਾ ਗਿਆ। ਅਸੀਂ ਸੰਧਾਰੇ ਦੇ ਰੂਪ ਵਿੱਚ, ਹਾਂਜੀ।
ਇੱਕ ਸੰਧਾਰੇ ਦੇ ਰੂਪ ਦੇ ਵਿੱਚ।
ਜੇ ਨਹੀਂ ਵੀ ਦੇ ਸਕਦੇ ਸੀ, ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਕੁੜੀਆਂ ਨੂੰ ਸੰਧਾਰਾ ਦੇਣ ਦੀ ਡੱਬਿਆਂ ਨਾਲ ਸਾਡੀਆਂ ਧੀਆਂ ਦਾ, ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਤੋਂ ਵੱਧ ਕੇ ਵੀ ਕਰਾਂਗੇ।
ਹੂੰ।
ਤੇ ਅਸੀਂ ਅੱਜ ਪੰਜਾਹ ਕੁੜੀਆਂ ਘੱਟ ਤੋਂ ਘੱਟ ਆਈਆਂ ਸੀਗੀਆਂ ਤੇ ਪੰਜਾਹ ਕੁੜੀਆਂ ਦਾ ਮਾਣ ਸਤਿਕਾਰ ਕੀਤਾ ਜੀ।
ਪੇਕਿਆਂ ਤੋਂ ਪੰਜਾਹ ਕੁੜੀਆਂ ਪਿੰਡ ਦੇ ਵਿੱਚ?
ਹਾਂਜੀ, ਸਾਡੇ ਪਿੰਡ ਦੀਆਂ ਪੰਜਾਹ ਕੁੜੀਆਂ ਆਈਆਂ ਸੀ।
ਹੂੰ
ਪੰਜਾਹ ਕੁੜੀਆਂ ਦਾ ਸਤਿਕਾਰ ਕੀਤਾ ਸੀ ਡੱਬਿਆਂ ਨਾਲ।
ਤੁਸੀਂ ਇਸੇ ਪਿੰਡ ਦੇ ਵਿੱਚ ਵਿਆਹੇ ਹੋ?
ਹਾਂਜੀ, ਮੇਰੇ ਸਹੁਰੇ ਆ ਜੀ ਇੱਥੇ। ਬਾਈ ਸਾਲ ਹੋ ਗਏ ਜੀ ਮੈਨੂੰ ਵਿਆਹੀ ਨੂੰ, ਪਰ ਪਹਿਲਾਂ ਮੈਂ ਤਰਸਦੀ ਸੀ ਤੀਆਂ ਨੂੰ, ਮੇਰੇ ਪੇਕੇ ਲੱਗਦੀਆਂ ਸੀ, ਇੱਥੇ ਨਹੀਂ ਸੀ ਲੱਗਦੀਆਂ ਤੇ ਮੇਰੇ ਪੇਕੇ ਲੱਗਦੀਆਂ ਸੀ, ਪਰ ਅਸੀਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤੀਆਂ ਤੀਆਂ।
ਹੂੰ।
ਹਾਂਜੀ।
ਕਿਸ ਤਰ੍ਹਾਂ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ?
ਸਾਨੂੰ ਬਹੁਤ ਹੀ ਜ਼ਿਆਦਾ, ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਸਾਨੂੰ ਕਿਸੇ ਨੇ ਮੋੜਿਆ ਨਹੀਂ ਖਾਲੀ, ਜਿੰਨਾ ਸਰਦਾ ਸੀ ਸਾਨੂੰ ਸਭ ਨੇ ਦਿੱਤਾ ਹੈ। ਸਾਨੂੰ ਕਿਸੇ ਨੇ ਵੀ ਇਹ ਖਾਲੀ ਨਹੀਂ ਮੋੜਿਆ। ਠੀਕ ਹੈ ਜੀ, ਹਾਂਜੀ।
ਅੱਜ ਪਿੰਡ ਦੇ ਵਿੱਚ ਰੌਣਕਾਂ ਫਿਰ ਲੱਗੀਆਂ ਨੇ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਮਿਲੀ ਆ। ਪਿੰਡ ਦੇ ਵਿੱਚ ਬੱਚੀਆਂ ਆਈਆਂ ਨੇ ਸਹੁਰਿਆਂ ਤੋਂ, ਉਹਨਾਂ ਨੂੰ ਅਸੀਂ ਮਾਣ ਸਨਮਾਨ ਕੀਤਾਗਾ। ਉਹ ਵੀ ਆ ਕੇ ਮਿਲ ਕੇ ਗਈਆਂ ਨੇਗੀਆਂ। ਉਹ ਕਹਿੰਦੇ ਸਾਨੂੰ ਬਹੁਤ ਖੁਸ਼ੀ ਹੋਈ ਹੈਗੀ। ਅਸੀਂ ਕਹਿੰਦੇ ਹਾਂ ਇਸੇ ਤਰ੍ਹਾਂ ਅਸੀਂ ਤਿਉਹਾਰ ਵੱਧ ਤੋਂ ਵੱਧ ਮਨਾਉਂਦੇ ਰਹੀਏ ਤੇ ਪਿੰਡ ਵਾਲਿਆਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾਗਾ।
ਤੁਸੀਂ ਅੱਜ ਆਪਦੇ ਪੇਕੇ ਪਿੰਡ ਆਏ ਹੋ, ਪੇਕੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਤੁਹਾਡਾ ਸਤਿਕਾਰ ਹੋਇਆ, ਕਿਸ ਤਰ੍ਹਾਂ ਰੌਣਕਾਂ ਲਾਈਆਂ ਤੁਸੀਂ?
ਇਹ ਮੇਰਾ ਪੇਕਾ ਪਿੰਡ ਹੈਗਾ ਫਰਵਾਹੀ। ਇੱਥੇ ਮੈਂ ਤੀਆਂ ਤੇ ਆਈ ਤੇ ਮੇਰਾ ਬਹੁਤ ਸਤਿਕਾਰ ਕੀਤਾ ਇਹਨਾਂ ਨੇ। ਸਾਰੀਆਂ ਕੁੜੀਆਂ ਨੂੰ ਡੱਬੇ ਦੇ ਕੇ ਸਤਿਕਾਰ ਨਾਲ ਵਿਦਾ ਕੀਤਾ ਇਹਨਾਂ ਨੇ ਤੇ ਪੁਰਾਣਾ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਇਹਨਾਂ ਨੇ ਤੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਮੈਨੂੰ ਬਹੁਤ ਖੁਸ਼ੀ ਆਈ ਹੈ ਇੱਥੇ ਆ ਕੇ ਸਾਰਿਆਂ ਨੂੰ ਮਿਲ ਕੇ।
ਹਰ ਸਾਲ ਦੀ ਤਰ੍ਹਾਂ ਇੱਥੇ ਮਨਾਉਂਦੇ ਨੇ।
ਹਾਂਜੀ ਹਾਂਜੀ ਹਰ ਸਾਲ ਦੀ ਤਰ੍ਹਾਂ ਹਰ ਸਾਲ ਮੈਂ ਆਉਂਦੀ ਹਾਂ ਇੱਥੇ। ਬਹੁਤ ਵਧੀਆ ਲੱਗਦਾ।
ਅੱਜ ਕੁੜੀਆਂ ਦਾ ਸਤਿਕਾਰ ਕਿਸ ਤਰ੍ਹਾਂ ਕੀਤਾ ਗਿਆ?
ਕੁੜੀਆਂ ਨੂੰ ਜੀ ਸਾਰਿਆਂ ਨੂੰ ਡੱਬੇ ਦੇ ਕੇ ਤੇ ਉਹਨਾਂ ਨੂੰ ਮਠਿਆਈ ਦੇ ਕੇ ਸਤਿਕਾਰ ਕੀਤਾ ਉਹਨਾਂ ਦਾ।
ਜਿਹੜੀਆਂ ਕੁੜੀਆਂ ਸਹੁਰਿਆਂ ਤੋਂ ਆਈਆਂ।
ਹਾਂਜੀ ਹਾਂਜੀ, ਬਹੁਤ ਮਾਣ ਸਨਮਾਨ ਮਿਲਿਆ ਜੀ ਕੁੜੀਆਂ ਨੂੰ।
ਪੰਜਾਬੀ ਬੋਲੀਆਂ, ਪੰਜਾਬੀ ਪਹਿਰਾਵੇ ਦੇ ਨਾਲ ਜੁੜੇ।
ਹਾਂਜੀ ਹਾਂਜੀ, ਪੰਜਾਬੀ ਬੋਲੀਆਂ ਪਾਈਆਂ, ਪੰਜਾਬੀ ਪਹਿਰਾਵਾ ਸਾਰਿਆਂ ਦਾ ਤੇ ਮੁੜ ਪੰਜਾਬੀ ਸੱਭਿਆਚਾਰ।
ਜਿਹੜੇ ਜਿਹੜੇ ਲੋਕ ਕੁੜੀਆਂ ਟੁੱਟੇ ਨੇ ਪੰਜਾਬੀ ਵਿਰਸੇ ਦੇ ਨਾਲੋਂ, ਕੀ ਕਹਿਣਾ ਚਾਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਲੋਕ ਪੰਜਾਬੀ ਵਿਰਸੇ ਦੇ ਨਾਲ ਟੁੱਟੇ ਨੇ, ਉਹ ਉਹਨਾਂ ਨੂੰ ਮੁੜ ਪੰਜਾਬੀ ਵਿਰਸੇ ਨਾਲ ਜੁੜਨਾ ਚਾਹੀਦਾ, ਇਹੀ ਪਹਿਰਾਵਾ ਕਰਨਾ ਚਾਹੀਦਾ ਤੇ ਜਿਹੜੀਆਂ ਬੱਚੀਆਂ ਸਾਡੀਆਂ ਬਾਹਰ ਗਈਆਂ ਨੇ, ਉਹਨਾਂ ਨੂੰ ਵੀ ਮੁੜ ਆ ਕੇ ਪੰਜਾਬ ਹੀ ਬਸਣਾ ਚਾਹੀਦਾ ਹੈ।
ਵੇ ਰੱਖੀਆਂ ਚੜੇ ਮਹੀਨੇ ਜਾਇਆ ਕਰੋ ਵੇ ਡੁੱਬ ਜਾਣੀਆਂ ਦੇ ਉੱਪਰ ਬੁਲਾਇਆ ਕਰੋ ਵੇ ਡੁੱਬ ਜਾਣੀਆਂ ਦੇ ਉੱਪਰ।
ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ।
ਕਦੋਂ ਚੰਦਰੀ ਵਿਸੋੜੇ ਪਾਵੇ, ਸੋਹਣ ਵੀਰ ਕੱਟੀਆਂ ਕਰੇ। ਕਦੋਂ ਚੰਦਰੀ ਵਿਸੋੜੇ ਪਾਵੇ,
ਪੁੱਤ।
ਰਾਈ ਰਾਈ ਚੜਦੀ ਨੂੰ ਅੱਗ ਲੱਗ ਜਾਵੇ, ਸੋਹਣ ਦੀ ਮੈਂ ਵੰਡਾ ਫਿਰਦੀ। ਕਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੋਹਣ ਦੀ ਮੈਂ ਵੰਡਾ ਪੀਰਦੀ।
ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਹੀਰ ਬਣਾ ਵੀਰਾ ਗੱਡੀਆਂ ਬੋਤਾ ਬੰਨ ਵੇ ਬਣਾ ਵੀਰਾ ਰੰਗੀਨ ਗੱਡੀਆਂ।
ਹੈਲੋ। ਤੁਸੀਂ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ। ਚੁੱਕ ਚੁੱਕ ਤੁਹਾਡੇ ਨਾਲ ਜੇ ਲੱਗਦਾ ਰਤਾ ਫਰਕ ਨਾ ਪਾਵਾਂ, ਤੁਹਾਡੀ ਨੇਕੀ ਦਾ ਫਰਕ ਜਹਾਜ਼ ਚਲਾਵਾਂ, ਤੁਹਾਡੀ ਨੇਕੀ ਦਾ ਫਰਕ ਜਹਾਜ਼ ਚਲਾਵਾਂ, ਤੁਹਾਡੀ ਨੇਕੀ ਦਾ ਫਰਕ ਜਹਾਜ਼ ਚਲਾਵਾਂ।
ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ। ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰਤੀ ਫਰਕ ਨਾ ਪਾਵਾਂ। ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ। ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ। ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ। ਸੱਸੇ ਤੇਰੀ ਮੈਂ ਮਾਰੀ ਜੇ ਮੇਰੇ ਵੀਰ ਨੂੰ ਸੁੱਕੀ ਖਾਂਡੀ ਪਾਈ। ਸੱਸੇ ਤੇਰੀ ਮੈਂ ਮਾਰੇ ਜੇ ਵੀਰ ਨੂੰ ਸੁੱਕੀ ਖਾਂਡੀ ਪਾਈ।
ਮਰੱਪਿਆਂ ਵਾਲਿਓ ਤੁਹਾਡੇ ਸਿਰ ਤੇ ਕਰਾਂ ਸਰਦਾਰੀ, ਵੀਰਾਂ ਦੇ ਮਰੱਪਿਆਂ ਵਾਲਿਓ
ਤੁਹਾਡੇ ਸਿਰ ਤੇ ਕਰਾਂ ਸਰਦਾਰੀ। ਕੱਲੀ ਭੈਣ ਵੇ ਵੀਰਾ ਕਰ ਤੇਰੇ ਟਿਕਟਾਂ ਦੀ ਲੈ ਦੇ ਕੁੜਤੀ। ਕੱਲੀ ਭੈਣ ਵੇ ਵੀਰਾ ਕਰ ਤੇਰੇ ਟਿਕਟਾਂ ਦੀ ਲੈ ਦੇ ਕੁੜਤੀ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ
ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਮੇਰੇ ਸਹੁਰਿਆਂ ਦੇ। ਸੱਸ ਮੇਰੀ ਨੇ ਅੱਜ ਕਰ ਦਿੱਤਾ ਦੇ ਕੇ ਦੋ ਪੇਟਾਂ, ਨਾਲੇ ਤੁਦੜਕਾ
ਨਾਲੇ ਕਰਾਂ ਛੇੜਾ, ਨਾਲੇ ਕੁਦੜਕਾ,
ਨਾਲੇ ਕਰਾਂ ਛੇੜਾ। ਹੋਰਾ ਪਿੰਡੀ ਵੀ ਪੈ ਜਾਂਦਾ ਸਾਡੇ ਪਿੰਡੀ ਗੱਜੇ, ਰਾਤ ਨੂੰ ਰੋਂਦੇ ਦਾ ਮੂੰਹ ਪਾਵੇ ਵਿੱਚ ਵੱਜੇ, ਰਾਤ ਨੂੰ ਰੋਂਦੇ ਦਾ ਮੂੰਹ ਪਾਵੇ ਵਿੱਚ ਵੱਜੇ, ਨੂੰ ਰੋਂਦੇ ਦਾ ਮੂੰਹ ਪਾਵੇ ਵਿੱਚ।
ਵੇ ਦਿਓਰਾ ਮੇਰੀ ਭੈਣ ਸ਼ਕੀਨਨ, ਵੇ ਦਿਓਰਾ ਮੇਰੀ ਭੈਣ ਸ਼ਕੀਨਨ, ਥਾਣੇਦਾਰ ਨਾਲ ਵਿਆਹੀਏ ਬਈ ਸੋਹਣੇ ਸੋਹਣੇ ਕੱਪੜੇ ਪਾ ਕੇ, ਸੋਹਣੇ ਸੋਹਣੇ ਕੱਪੜੇ ਪਾ ਕੇ ਸੋਹਣੇ ਗਹਿਣੇ ਪਾਈਏ, ਦਿਓਰ ਹਰਾਮੀ ਦੇ ਤੱਤੇ ਖੁਰਚਣੇ ਲਾਈਏ, ਦਿਓਰ ਹਰਾਮੀ ਦੇ ਤੱਤੇ ਖੁਰਚਣੇ ਲਾਈਏ, ਦਿਓਰ ਹਰਾਮੀ ਦੇ।
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ। ਆ ਨੀ ਸਨਖੀਏ ਮਾਵਾਂ ਭੈਣਾਂ ਨੱਚੀਏ, ਆ ਨੀ
ਸਨਖੀਏ ਭੈਣਾਂ ਭੈਣਾਂ ਨੱਚੀਏ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ।
ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ। ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ, ਗੇੜਾ ਦੇ ਦੇ ਨੀ ਮਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਦੇ ਨੀ ਮਟਿਆਰੇ ਬੋਤਲ ਵਰਗੀ ਤੂੰ, ਗੇੜਾ ਦੇ ਦੇ ਨੀ ਮਟਿਆਰੇ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਨੀ ਗਿੱਜ ਗਈ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਖੁੱਲਾ ਤਾਂ ਕਰ ਲੋ, ਤੁਸੀਂ ਕਰ ਲੋ, ਜਮਾ ਹੀ ਨਾ
ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਵਾਰੀ-ਵਾਰੀ ਸਭ ਨੇ ਬੋਲੀਆਂ ਪਾਉਣ। ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨ।
ਵਗਦੀ ਨਦੀ ਦੇ ਵਿੱਚ ਅੱਧੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਮਾਵਾਂ ਧੀਆਂ ਦੀ ਗੂੜ੍ਹੀ ਗੂੜ੍ਹੀ ਦੋਸਤੀ ਦੁਨੀਆ ਸਾਰੀ ਕਹਿੰਦੀ ਬਈ, ਦੁਨੀਆ ਸਾਰੀ ਕਹਿੰਦੀ, ਜਦੋਂ ਦੀ ਗੱਲ ਲੱਗਦੀ ਠੰਡ ਕਾਲਜੇ ਪੈਂਦੀ, ਜਦੋਂ ਦੀ ਗੱਲ ਲੱਗਦੀ ਠੰਡ ਕਾਲਜੇ ਪੈਂਦੀ, ਜਦੋਂ ਦੀ ਗੱਲ ਲੱਗਦੀ।
ਵਗਦੀ ਨਦੀ ਦੇ ਵਿੱਚ ਅੰਬੀਆਂ ਦਾ ਬੂਟਾ, ਵਗਦੀ ਨਦੀ ਦੇ ਵਿੱਚ ਅੰਬੀਆਂ ਦਾ ਬੂਟਾ, ਖਾਵੋ ਸਈਓ, ਖਾਵੋ ਸਈਓ ਨੀ ਰਾਜਾ ਪੀਰ ਦਾ ਹਲਾਰਾ, ਖਾਵੋ ਸਈਓ ਨੀ ਦੇਵਾ ਪੀਰ ਦਾ ਹਲਾਰਾ।
ਪੂਰੇ ਪਿੰਡ ਵੱਲੋਂ, ਨਗਰ ਵੱਲੋਂ ਜੀਓ ਆਇਆਂ ਤੇ ਜੀਓ ਆਇਆਂ। ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ। ਬਹੁਤ ਬੇਟੀ ਨੂੰ ਬੇਟੀ ਨੂੰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੱਚੀਆਂ ਪਿੰਡਾਂ ਦਾ ਮੇਰਾ ਟੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਟੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ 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 ਮਾਏ।
ਪਿੰਡ ਫਰਵਾਹੀ ਵਿਖੇ ਤੀਆਂ ਦਾ, ਤੀਜ ਦੀਆਂ ਤੀਆਂ ਦਾ ਤਿਉਹਾਰ ਬੜੇ ਹੀ ਸਰਧਾ ਤੇ ਭਾਵਨਾਵਾਂ ਦੇ ਨਾਲ ਇਹ ਉਹ ਕੁੜੀਆਂ ਵੱਲੋਂ ਮਨਾਇਆ ਜਾ ਰਿਹਾ ਜਿਹੜੀਆਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਚਲੀਆਂ ਜਾਂਦੀਆਂ ਨੇ। ਵਿਆਹ ਤੋਂ ਬਾਅਦ ਵੀ ਉਹ ਆਪਣੇ ਪਿੰਡ ਦੇ ਵਿੱਚ ਪਹੁੰਚਦੀਆਂ ਨੇ ਤੇ ਉਹਨਾਂ ਨੂੰ ਸੰਧਾਰੇ ਵੀ ਪਹੁੰਚਾਏ ਜਾਂਦੇ ਨੇ ਤੇ ਕੁੜੀਆਂ ਦਾ ਜਿਹੜਾ ਰੁਤਬਾ ਹੈ ਉਹ ਕਿਸ ਤਰ੍ਹਾਂ ਉੱਪਰ ਰੱਖਿਆ ਜਾਂਦਾ ਹੈਗਾ, ਉਹ ਅੱਜ ਅਸੀਂ ਤੁਹਾਨੂੰ ਇਸ ਫਰਵਾਹੀ ਦੇ ਉਸ ਕੁੜੀਆਂ ਦੇ ਨਾਲ ਗੱਲਬਾਤ ਕਰਾ ਕੇ ਅਸੀਂ ਦੱਸਾਂਗੇ। ਪਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਬਰਨਾਲਾ ਦੇ ਐਮਐਲਏ ਸਰਦਾਰ ਕ- ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਹੜੇ ਕਿ ਅ, ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਪਰਿਵਾਰ ਅੱਜ ਇਸ ਅ, ਖੁਸ਼ੀਆਂ ਦੇ ਵਿੱਚ ਸ਼ਰੀਕ ਹੋਣ ਵਾਸਤੇ ਪਹੁੰਚਿਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ
ਬੰਦ ਕਰ ਦੋ ਜੀ, ਬੰਦ, ਦੋ ਮਿੰਟ ਜੀ।
ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ। ਹੁਣ ਮਤਲਬ ਕਿ ਜਿੱਦਾਂ ਧੀਆਂ ਨੂੰ ਫਿਰ ਦੁਬਾਰਾ ਤੋਂ ਮੈਂ ਕਹਿੰਦੀ ਆ ਸਤਿਕਾਰ ਪਿੰਡ ਵਾਲੇ ਵੀ ਦੇਣ ਲੱਗ ਗਏ ਤੇ ਪਹਿਲਾਂ ਵੀ ਸਤਿਕਾਰ ਸੀਗਾ, ਪਰ ਵਿੱਚ ਜੇ ਅਲੋਪ ਹੋ ਗਿਆ ਸੀ, ਵਿੱਚ ਜੇ ਆਪਾਂ ਮਤਲਬ ਕਿ ਆਪਣੇ ਮਾਡਰਨ ਤਰੀਕਿਆਂ ਵੱਲ ਤੁਰ ਪਏ ਸੀ ਤੇ ਧੀਆਂ ਨੂੰ ਨਹੀਂ ਬੁਲਾ ਰਹੇ ਸੀ ਆਪਣੇ ਪਿੰਡਾਂ ਦੇ ਵਿੱਚ। ਹੁਣ ਮੈਂ ਲੋਕਾਂ ਦਾ, ਭਰਾਵਾਂ ਦਾ, ਸਾਰੇ ਬਜ਼ੁਰਗਾਂ ਦਾ ਇਹ ਵੀ ਇੱਕ ਦੇ- ਦਿਲੋਂ ਕਹਿੰਦੇ ਹੁੰਦੇ ਆ ਵੀ ਕਹਿੰਨੀ ਆ ਵੀ ਸ਼ੁਕਰ ਆ ਪਰਮਾਤਮਾ ਦਾ, ਫਿਰ ਆਪਣੀਆਂ ਧੀਆਂ ਨੂੰ ਦੁਬਾਰਾ ਸੱਦ ਕੇ ਉਸੇ ਤਰ੍ਹਾਂ ਹੀ ਰੌਣਕ ਮੇਲੇ ਲਾਉਣ ਲੱਗ ਗਏ ਆ ਤੇ ਵੇਖ ਕੇ ਖੁਸ਼ੀ ਹੁੰਦੀ ਆ। ਪਰ ਜਿੰਨਾ ਇਹਨਾਂ ਦਾ ਸਤਿਕਾਰ ਕਰੋਗੇ, ਰੱਬ ਓਨਾ ਹੀ ਦਊਗਾ, ਓਨਾ ਹੀ ਖੁਸ਼ੀਆਂ ਖੇੜੇ ਹੋਣਗੇ, ਓਨਾ ਹੀ ਆਪਣਾ ਜਿਹੜਾ ਇਹ ਸਮਾਜ ਆ ਵਧੀਆ ਹੋਊਗਾ। ਬਸ ਧੀਆਂ ਦਾ ਸਤਿਕਾਰ ਮੈਂ ਕਹਿੰਦੀ ਆ ਇਹ ਦਿਲੋਂ ਹੋਣਾ ਚਾਹੀਦਾ ਤੇ ਹਰ ਹਰ ਇੱਕ ਨੂੰ ਕਰਨਾ ਚਾਹੀਦਾ। ਉਹਨਾਂ ਦੇ ਵਿਹੜੇ ਸਦਾ ਖਿੜੇ ਰਹਿੰਦੇ ਆ ਜਿੱਥੇ ਧੀਆਂ ਦਾ ਸਤਿਕਾਰ ਹੁੰਦਾ।
ਜੀ ਬਿਲਕੁਲ, ਬਹੁਤ ਵੱਡੀ ਗੱਲ ਕਹੀ ਹੈ। ਜੇ ਜਿਵੇਂ ਹੁਣ ਤੁਹਾਨੂੰ ਬਰਨਾਲੇ ਦੇ ਵੱਲੋਂ ਇੱਕ ਬਹੁਤ ਵੱਡਾ ਅ, ਰੁਤਬਾ ਦਿੱਤਾ ਗਿਆ ਐਮਐਲਏ ਦੇ, ਅੱਜ ਵੀ ਹਰੇਕ ਦੇ ਘਰ ਦੇ ਵਿੱਚ ਸ਼ਰੀਕ ਹੁੰਦੇ ਹੋ ਤੁਸੀਂ, ਹਰੇਕ ਦੀ ਖੁਸ਼ੀ ਦੇ ਵਿੱਚ ਜਾਂਦੇ ਹੋ, ਦੁੱਖ ਸੁੱਖ ਦੇ ਵਿੱਚ ਜਾਂਦੇ ਹੋ, ਕਿਸ ਤਰ੍ਹਾਂ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਦਾ ਜੀ।
ਹੂੰ।
ਅਸੀਂ ਜਦੋਂ ਵੀ ਸਾਰਿਆਂ ਨੂੰ ਮਿਲਦੇ ਆ, ਕਿਸੇ ਦੇ ਘਰੇ ਕੋਈ ਕੋਈ ਕਈ ਵਾਰੀ ਕੋਈ ਪ੍ਰੋਬਲਮ ਇਦਾਂ ਦੀ ਹੁੰਦੀ ਆ, ਉਹਨਾਂ ਨਾਲ ਪੂਰਾ ਦਿਲੋਂ ਦੁੱਖ ਵੰਡਾਈਦਾ। ਅਸੀਂ ਕੋਈ ਸਾਡੇ ਵਿੱਚ ਕੋਈ ਉਹ ਲੀਡਰਾਂ ਵਾਲੀ ਗੱਲ ਨਹੀਂ ਹੈਗੀ, ਅਸੀਂ ਪਰਿਵਾਰਾਂ ਵਾਂਗੂ ਹੀ ਜਾਂਦੇ ਆ। ਸਾਡੀ ਸਾਰੀ ਟੀਮ ਜਿਹੜੀ ਵੀ ਆ ਕਾਂਗਰਸ ਦੀ, ਉਹ ਮਤਲਬ ਕਿ ਇਦਾਂ ਦਿਲੋਂ ਕਰ ਰਹੀ ਆ ਵੀ ਜਿੱਦਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੁੰਨੇ।
ਜੀ ਜੀ
ਇਹ ਅ- ਸਾਨੂੰ ਅਸੀਂ ਜ- ਜਿਤਾਇਆ ਆ ਲੋਕਾਂ ਨੇ। ਜਿੱਦਾਂ ਅਸੀਂ ਪਹਿਲਾਂ ਗੱਲਾਂ ਅਸੀਂ ਉਦੋਂ ਵੀ ਮਤਲਬ ਕਿ ਆ ਕੇ ਲੋਕਾਂ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਡੇ ਵਿੱਚ ਹੀ ਵਿਚਰਾਂਗੇ, ਹੁਣ ਵੀ ਉਸੇ ਤਰ੍ਹਾਂ ਹੀ ਵਿਚਰ ਰਹੇ ਹਾਂ।
ਅੱਜ ਤੁਸੀਂ ਇੱਥੇ ਆ ਕੇ ਰੌਣਕਾਂ ਮਿਲਾਈਆਂ, ਖੁਦ ਬੋਲੀਆਂ ਵੀ ਪਾਈਆਂ ਨੇ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਲੱਗਾ ਮੈਨੂੰ, ਆਪਦਾ ਬਚਪਨ ਵੀ ਯਾਦ ਆ ਗਿਆ, ਆਪਣਾ ਕਾਲਜ ਟਾਈਮ ਵੀ ਯਾਦ ਆ ਗਿਆ। ਮੈਨੂੰ ਐਂ ਲੱਗ ਰਿਹਾ ਕਿ ਮੈਂ ਪਿੱਛੇ ਥੋੜਾ ਬੈਕ ਚੱਲ ਚਲੀ ਗਈ ਹਾਂ।
ਐਮਐਲਏ ਸਾਹਿਬ ਹੁਣ ਤਾਂ ਇਹਨਾਂ ਵਰਗੇ ਜਿਹੜੇ ਸਾਡੇ ਨਾਲ ਨੱਚ ਨੱਚ ਰਹੇ ਨੇ।
ਬੇਟਾ, ਬਹੁਤ ਬਹੁਤ ਸਵਾਗਤ।
Thank you so much.
ਕੀ ਲੱਗਦਾ ਅੱਜ ਅ, ਮਾਤਾ ਜੀ ਦੇ ਨਾਲ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪਿੰਡ ਵੱਲੋਂ ਕਿਸ ਤਰ੍ਹਾਂ ਸਵਾ- ਸਵਾਗਤ ਕੀਤਾ ਗਿਆ?
ਬਹੁਤ ਸੋਹਣਾ ਸਵਾਗਤ ਕੀਤਾ, ਸਾਡਾ ਰਿਬਨ ਕਟਾਇਆ, ਇੰਨਾ ਪਿਆਰ ਦਿੱਤਾ ਇਹਨਾਂ ਨੇ। ਤੇ ਹੁਣ ਵੀ ਮੈਨੂੰ ਮਿਠਾਈ ਦਾ ਡੱਬਾ ਜਿਵੇਂ ਆਪਦੀ ਧੀਆਂ ਨੂੰ ਦਿੱਤਾ, ਮੈਨੂੰ ਵੀ ਆਪਦੀ ਪਿੰਡ ਦੀ ਧੀ ਸਮਝ ਕੇ ਇਹਨਾਂ ਨੇ ਮੈਨੂੰ ਆ, ਡੱਬਾ ਦਿੱਤਾ, ਸਤਿਕਾਰ ਕੀਤਾ। ਬਹੁਤ ਖੁਸ਼ੀ ਹੋਈ, ਬਹੁਤ ਦਿਲ ਲੱਗਿਆ।
ਹੂੰ।
ਇੱਥੇ ਸਾਰਿਆਂ ਨੇ ਮਿਲ ਕੇ ਇਹਨਾਂ ਨੇ ਬਹੁਤ ਪਿਆਰ ਕੀਤਾ, ਬੋਲੀਆਂ ਪਾਈਆਂ, ਮੈਨੂੰ ਨਾਲ ਨਚਾਇਆ ਤੇ ਬੜਾ ਖੁਸ਼ ਹੋਈ ਆ ਕੇ ਮੈਂ ਇੱਥੇ।
ਕੀ ਲੱਗਦਾ ਵੀ ਇਸ ਤਰ੍ਹਾਂ ਦਾ ਮਾਹੌਲ ਬਣਨਾ ਚਾਹੀਦਾ ਹਰ ਇੱਕ ਪਿੰਡ ਦੇ ਵਿੱਚ?
ਹਾਂਜੀ, ਹਾਂਜੀ, ਜ਼ਰੂਰ।
ਜਿਵੇਂ ਧੀਆਂ ਦੇ ਲੋਕ ਪਹਿਲਾਂ ਹੁਣ ਅ, ਧੀਆਂ ਨੂੰ ਲੋਕ ਅਲੋਪ ਕਰਨ ਲੱਗੇ, ਬਾਹਰ ਜਾਣ ਲੱਗੇ, ਜਾਂ ਹੁਣ ਇਹ ਇਹ- ਇਹ ਘਟ ਗਿਆ ਸੀਗਾ ਸਤਿਕਾਰ ਧੀਆਂ ਦਾ, ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦਿੱਤਾ ਜਾਂਦਾ ਸੀ।
ਹਾਂਜੀ, ਇਹ ਚੀਜ਼ ਨਾਲ-
ਅੱਜ ਇਸ ਤਰ੍ਹਾਂ ਦਾ ਮਾਹੌਲ ਦੇਖ ਕੇ ਕਿਸ ਤਰ੍ਹਾਂ ਦਾ?
ਨਹੀਂ, ਬਹੁਤ ਸੋਹਣਾ ਲੱਗ ਰਿਹਾ ਹੈਗਾ ਮਾਹੌਲ ਦੇਖ ਕੇ ਤੇ ਇਸ ਚੀਜ਼ ਨਾਲ ਆਪਣੀ ਬਾਹਰਲੀਆਂ ਕੁੜੀਆਂ ਵੀ ਅਟਰੈਕਟ ਹੋਣੇ ਕਿ ਆਪਣਾ ਪੰਜਾਬ ਦਾ ਮਾਹੌਲ ਸੋਹਣਾ ਗਾ, ਬਹੁਤ ਵਧੀਆ। ਉਹਨਾਂ ਦਾ ਮਨ ਕਰਦਾ ਸੀ ਵਾਪਿਸ ਆਈਏ। ਤੁਸੀਂ ਦੇਖਿਆ ਹੋਣਾ ਕਿੰਨੇ ਆਪਣੇ ਪੰਜਾਬੀ ਨੇ ਜਿਹੜੇ ਕਿ ਵਾਪਿਸ ਆ ਰਹੇ ਨੇ ਇਹੀ ਚੀਜ਼ ਨੂੰ ਦੇਖ ਕੇ ਕਿ ਸਾਡਾ ਸੱਭਿਆਚਾਰ ਹਜੇ ਵੀ ਜਿਉਂਦਾ ਹੈਗਾ, ਅਸੀਂ ਨਹੀਂ ਜਾਣਾ ਬਾਹਰ, ਅਸੀਂ ਆਪਣੇ ਬੱਚਿਆਂ ਨੂੰ ਪੰਜਾਬ 'ਚ ਪੜ੍ਹਾਈ ਕਰਾਉਣੀ ਆ, ਅਸੀਂ ਵਾਪਿਸ ਆਉਣਾ। ਤੇ ਇਹ ਚੀਜ਼ ਨਾਲ ਜਿਹੜਾ ਆਪਾਂ ਕਰ ਰਹੇ ਹਾਂ, ਛੋਟੇ ਛੋਟੇ ਸਟੈਪਸ ਨੇ, ਇਹ ਬਾਹਰ ਤੱਕ ਜਾਂਦੀਆਂ, ਹਰੇਕ ਨੂੰ ਪਤਾ ਲੱਗਦਾ ਵੀ ਪਿੰਡਾਂ ਪਿੰਡਾਂ 'ਚ ਇਹ ਚੀਜ਼ ਜਾ ਰਹੀ ਆ ਤੇ ਉਹਨਾਂ ਹਰ ਜਗ੍ਹਾ ਤੇ ਇਹ ਆਪਣੀ ਚਰਚਾ ਹੁੰਦੀ ਆ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਪਤਾ ਲੱਗਦਾ ਵੀ ਸਾਡਾ ਸੱਭਿਆਚਾਰ ਹੈ ਜਿੱਥੇ ਅਲੋਪ ਹੋ ਗਿਆ ਸੀ। ਹੁਣ ਬਹੁਤ ਖੁਸ਼ੀ ਹੁੰਦੀ ਆ ਵੀ ਸਾਡੇ ਨਿੱਕੇ ਨਿੱਕੇ ਬੱਚੇ ਵੀ ਪੁੱਛਦੇ ਆ, ਮੰਮਾ ਆਹ ਕੀ ਚੀਜ਼ ਆ? ਮੈਂ ਪੁੱਤ ਤੀਆਂ ਨੇ, ਇਹ ਰੱਖੜੀ ਦਾ ਤਿਉਹਾਰ ਆ। ਬੱਚੇ ਆ ਕੇ ਪੁੱਛਦੇ ਨੇ ਤੇ ਬਹੁਤ ਖੁਸ਼ੀ ਹੁੰਦੀ ਹੈ ਵੀ ਆਪਣਾ ਸੱਭਿਆਚਾਰ ਵਾਪਿਸ ਮੁੜ ਆਪਣੇ ਚ ਆ ਗਿਆ ਵਾਪਿਸ, ਸਾਰੇ ਜਾਣੇ ਰਲ ਮਿਲ ਕੇ ਹਸੀ ਖੁਸ਼ੀ ਮਨਾਉਂਦੇ ਆ।
ਜਿਵੇਂ ਤੁਸੀਂ ਬਾਹਰ ਦੀ ਗੱਲ ਕਰੀ ਹੈ, ਤੁਹਾਡਾ ਮਨ ਤਾਂ ਨਹੀਂ ਬਾਹਰ ਜਾਂਦਾ, ਇੱਥੇ ਹੀ ਵਿਰਸੇ ਨਾਲ ਜੁੜਨ ਦਾ?
ਹਾਂਜੀ ਹਾਂਜੀ ਮੈਂ ਵੀ ਹੁਣ ਇਹੀ ਕਰਦੀ, ਮੈਂ ਆਪਣੇ ਜਵਾਕ ਇੱਥੇ ਹੀ ਪੜਾਉਣੇ ਆ। ਮੈਂ ਕਿਹਾ ਮੇਰਾ ਜਾਣ ਨੂੰ ਜੀ ਨਹੀਂ ਕਰਦਾ ਹੈਗਾ। ਹਾਂਜੀ ਹਾਂਜੀ।
ਤੇ ਬਿਲਕੁਲ ਬਹੁਤ ਅ, ਚੰਗੀਆਂ ਗੱਲਾਂ ਨੇ ਜਿਹੜੀਆਂ ਇਹ ਵੀ ਅਸੀਂ ਆਪਣੇ ਪੰਜਾਬੀ ਵਿਰਸੇ ਦੇ ਨਾਲ ਜੁੜੇ ਰਹੀਏ। ਅਸੀਂ ਬਾਹਰੋਂ ਉਸ ਬੱਚਿਆਂ ਨੂੰ ਵੀ ਇੱਥੇ ਲੈ ਕੇ ਆਈਏ, ਉਸ ਧੀਆਂ ਨੂੰ ਵੀ ਇਸ ਪੰਜਾਬ ਦੇ ਨਾਲ ਜੋੜੀਏ, ਪੰਜਾਬ ਦੇ ਵਿਰਸੇ ਦੇ ਨਾਲ ਜੋੜੀਏ।